ਕਿੱਦਾਂ ਸਰਦਾਰੋ, ਕਿੱਦਾਂ ਪੰਜਾਬ ਵਾਲਿਓ, ਪਿੰਡਾਂ ਵਾਲਿਓ? ਅੱਜ ਤੁਹਾਡੀ ਫਰਮਾਇਸ਼ ਤੇ ਪੱਗ ਪਰਨਾ ਗੋਲ ਬੱਧਾ ਕਿ ਕਹਿੰਦੇ ਸੋਹਣਾ ਲੱਗਦਾ। ਪੇਂਡੂ ਬੰਦਾ ਜਿੱਦਾਂ ਦਾ ਸੋਹਣਾ ਲੱਗ ਹੀ ਜਾਂਦਾ। ਅੱਜ ਤੁਹਾਨੂੰ ਦਿਖਾਉਂਦੇ ਆ ਬਾਬਿਓ ਫਿਰ ਤੁਰ ਕੇ ਮੇਲਾ ਜਰਮਨ ਦੀ ਇੱਕ ਕਿ ਵੇਖੋ, ਜਦੋਂ ਆਨੰਦਪੁਰ ਜਾਂਦੇ ਰਹੇ ਨਾ ਤੇ ਨੈਣਾ ਦੇਵੀ ਇਦਾਂ ਲੱਗਦੀ ਹੁੰਦੀ ਕਿ ਤਾਂ ਹਾਂ ਹੀ ਆ, ਤੇ ਇਦਾਂ ਹੀ ਇੱਥੇ ਲੂਣ ਵਾਲਾ ਪਹਾੜ ਆ, ਤੇ ਉਹ ਜਿਉਂ ਜਿਉਂ ਤੁਸੀਂ ਲਾਗੇ ਜਾਣਾ ਨਾ ਤੇ ਉਹਨੇ ਪਰਾਂ ਹੀ ਹੁੰਦਾ ਜਾਣਾ, ਤੇ ਜਿੱਧਰ ਨੂੰ ਵੀ ਤੁਸੀਂ ਜਾਣਾ ਨਾ ਉਹਨੇ ਤੁਹਾਡੇ ਅੱਗੇ ਆਉਣਾ ਹੀ ਆਉਣਾ। ਕਦੀ ਖੱਬੇ ਚੱਲ ਜਾਓ, ਕਦੀ ਸੱਜੇ ਚੱਲ ਜਾਓ। ਤੇ ਜਿਹੜੇ ਜਿਹੜੇ ਮਾਤਾ ਨੈਣਾ ਦੇਵੀ ਤੇ ਗਏ ਆ, ਕਮੈਂਟ ਜ਼ਰੂਰ ਕਰਿਓ। ਆ ਜਾਓ ਤੁਹਾਨੂੰ ਦਿਖਾਉਂਦੇ ਆ। ਵੇਖੋ ਬੱਦਲ ਕਿੰਨੀ ਨੇੜੇ ਆ, ਜਿੱਦਾਂ ਐਂ ਲੱਗਦਾ ਨਾ ਖਿੱਚ ਕੇ ਲਾਗੇ ਕੀਤਾ ਹੁੰਦਾ। ਕਿਸੇ ਨੇ ਗੱਪ ਮਾਰੀ ਸੀ, ਕਹਿੰਦਾ ਪਾਪਾ ਸਾਡਾ ਐਡਾ ਤਾਕਤਵਰ ਸੀਗਾ ਕਿ ਡਾਂਗ ਮਾਰ ਕੇ ਬੱਦਲ 'ਚ ਮੀਂਹ ਪਵਾ ਦਿੰਦਾ ਹੁੰਦਾ ਸੀਗਾ। ਉਹ ਪਾਪਾ ਕਦੇ ਇੱਥੇ ਨਾ ਰਹਿੰਦਾ ਹੋਵੇ, ਕਿੰਨੀ ਨੇੜੇ ਆ। ਆਹ ਦੇਖੋ ਗੋਰਿਆਂ ਦਾ ਇੱਕ ਘਰ ਕਿ ਜਿਹੜਾ ਇਹਦੀ ਡੈਕੋਰੇਸ਼ਨ ਵੇਖੋ ਕੀਤੀ ਵੀ ਸਾਰਾ ਉਹਨੂੰ ਰੁੱਖਾਂ ਨੇ ਆਪਣੇ ਕਵਰ 'ਚ ਲੈ ਲਿਆ। ਇੱਕ ਮਿੰਟ ਜੀ, ਕਹਿੰਦੇ ਨਾ ਮਿੱਤਰਾਂ ਦਾ ਪਿੰਡ ਲੰਘ ਕੇ ਮੇਰੇ ਤੋਂ ਪੈਰ ਨਾ ਪੁੱਟਿਆ ਜਾਵੇ। ਆਹ ਦੇਖੋ ਇਹ ਮਿੱਤਰਾਂ ਦਾ ਪਿੰਡ ਆ, ਕਿੰਨੀ ਖੂਬਸੂਰਤੀ, ਕਿੰਨੀਆਂ ਸਾਫ਼ ਸੁਥਰੀਆਂ ਸੜਕਾਂ, ਪੰਜਾਹ ਦੀ ਸਪੀਡ, ਪਿੰਡ ਵਿੱਚ ਬੱਸ ਆਉਂਦੀ ਸਰਕਾਰੀ, ਘਰ ਗੋਰਿਆਂ ਦੇ ਚੈੱਕ ਕਰਿਓ, ਬਰਫਾਂ ਪੈਂਦੀਆਂ ਨੇ ਢਲਾਵੇਂ ਛੱਤਾਂ ਤੇ, ਹਰ ਘਰ 'ਚ ਰੁੱਖ ਆ ਤੇ ਆਕਸੀਜਨ ਵਧੀਆ, ਲੋਕੀ ਹੱਟੇ ਕੱਟੇ ਸੋਹਣੇ ਸੁਨੱਖੇ ਐ ਤਾਕਤਵਰ ਨੇ। ਪਿੰਡਾਂ ਦੀ ਖੂਬਸੂਰਤੀ ਹੋਰ ਦੇਖਿਓ ਵੀ ਇੱਥੇ ਜਾਨਵਰ ਰੱਖੇ ਆ, ਘੋੜੇ ਰੱਖੇ, ਗਾਵਾਂ ਰੱਖੀਆਂ, ਮੱਝਾਂ ਰੱਖੀਆਂ, ਕਈ ਕੁਛ ਰੱਖਿਆ ਇਹਨਾਂ ਨੇ। ਹੁਣ ਇਹ ਤੇ ਰੱਬ ਜਾਣਦਾ ਵਾ ਕਿ ਕਿੱਥੇ ਤੁਹਾਨੂੰ ਟੱਕਰ ਪੈਣੀ ਆ। ਕਈ ਵਾਰ ਖੁੱਲ੍ਹੇ ਅਸਮਾਨ 'ਚ ਚੁਗਣ ਡੀਆਂ ਹੁੰਦੀਆਂ, ਕਈ ਵਾਰ ਮੀਂਹ ਮੂੰਹ ਪੈਣ ਡਿਆ ਅੰਦਰ ਵੀ ਹੋ ਸਕਦੀਆਂ। ਪਰ ਆਪਣੇ ਭਰਾਵਾਂ ਨੂੰ ਇਹ ਚੀਜ਼ਾਂ ਅਸੀਂ ਦਿਖਾਉਂਦੇ ਰਹਿੰਦੇ ਹਾਂ ਵੀ ਵੇਖੋ, ਉਹ ਦੇਖੋ ਦੋ ਘੋੜੇ ਚੁਗਣ ਡੇ ਆ ਉੱਧਰ, ਕਿਸੇ ਕਿਸਾਨ ਦਾ ਫਾਰਮ ਹਾਊਸ ਆ। ਆਹ ਵੇਖੋ ਇੱਧਰ, ਉਹ ਪਰਲੇ ਬੰਨੇ ਗੱਡੀ ਲਾਈ ਆ। ਆਹ ਦੇਖੋ ਸਾਰੇ ਆਲੇ ਦੁਆਲੇ, ਇਹ ਆਹ ਵੇਖੋ ਗਾਵਾਂ, ਆਹ ਵੇਖੋ ਗਾਵਾਂ ਗੋਰੀਆਂ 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 ਵਰਗੀਆਂ ਖੇਤਾਂ ਖੁੱਲ੍ਹਿਆਂ ਚੁਗਣ ਡਈਆਂ। ਆਹ ਪਹਾੜੀ ਦੀ ਮੈਂ ਬਾਬੇ ਗੱਲ ਕੀਤੀ ਸੀਗੀ ਕਿ ਆਹ ਲੂਣ ਵਾਲਾ ਪਹਾੜ ਜਿਹੜਾ ਨਾ, ਇਹ ਵੇਖੋ ਕਿੱਡੀ ਇਹਦਾ ਦ੍ਰਿਸ਼ ਕਿੰਨਾ ਸੋਹਣਾ ਆ ਰਿਹਾ ਅੱਜ। ਇਹ ਜਿੱਧਰ ਨੂੰ ਤੁਸੀਂ ਜਾਈ ਜਾਣਾ ਤੁਹਾਡੇ ਅੱਗੇ ਆਈ ਜਾਣਾ। ਤੁਹਾਨੂੰ ਹੋਰ ਦਿਖਾਉਣਾ ਸਿਸਟਮ ਇਹਦਾ। ਆਹ ਵੇਖੋ ਇੱਧਰ, ਆਹ ਪਤਾ ਨਹੀਂ ਹੁਣ ਕਣਕ ਬੀਜੀ ਆ ਜਾਂ ਕੀ ਬੀਜਤਾ ਗੋਰਿਆਂ ਨੇ, ਫਿਰ ਟਰੈਕਟਰ ਵੀ ਫੇਰ ਕੇ ਕੋਈ ਨਾ ਕੋਈ ਚੀਜ਼ ਬੀਜਤੀ ਆ। ਆ ਸਾਰਾ ਜੰਗਲੀ ਏਰੀਆ ਤੇ ਇਹਦੇ ਵਿੱਚ ਵੀ ਕਈ ਵਾਰ ਗੋਭੀ ਲਾਤੀ ਖਰੇ, ਇਹਦੇ ਵਿੱਚ ਵੀ ਕਈ ਵਾਰ ਜਾਨਵਰ ਤੁਹਾਨੂੰ ਵੇਖਣ ਨੂੰ ਮਿਲਣਗੇ, ਕੋਈ ਨਾ ਕੋਈ ਜਾਨਵਰ ਆ ਜਾਣਾ ਸਾਹਮਣੇ। ਆਓ ਦੇਖੋ ਬਾਬਿਓ, ਲੈ ਮੈਂ ਕਿਹੜਾ ਲੰਘ ਕੇ ਗਿਆ ਅੱਗੇ ਤੋਂ ਦੀ, ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀ ਨਸਲ ਦੀਆਂ ਗਾਵਾਂ ਜਿਹੜੀਆਂ ਚੁਗਣ ਡੀਆਂ ਇੱਥੇ। ਆਹ ਤਾਰ ਕੰਡਾ ਲਾਈ ਆ ਕਿ ਕੋਈ ਅੱਗੇ ਨਾ ਲੰਘੇ। ਆਹ ਦੇਖੋ ਬਾਬਿਓ, ਆਹ ਘਾਹ ਚੁਗਣ ਡੀਆਂ ਨੇ। ਆਹ ਦੇਖੋ ਵੱਛੇ, ਇਹਨਾਂ ਦੇ ਨੰਬਰ ਲੱਗੇ। ਆਹ ਦੇਖੋ ਸਾਰੇ ਦੁਧਾਰੂ ਗਾਵਾਂ। ਕਿੰਨਾ ਸੋਹਣਾ ਲੱਗਣ ਡਿਆ ਨਾ ਮਾਹੌਲ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ, ਕਿੱਦਾਂ ਦੀ ਵੀਡੀਓ ਲੱਗਣ ਦੀ, ਜ਼ਰੂਰ ਦੱਸਿਓ। ਆਹ ਵੇਖੋ, ਇਹਨਾਂ ਦੇ ਸਾਰਿਆਂ ਦੇ ਨੰਬਰ ਲਾਏ ਹੁੰਦੇ ਇਹਨਾਂ ਨੇ। ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ। ਆਹ ਵੇਖੋ ਜਾਨਵਰ ਕਿੱਦਾਂ ਵੇਂਦੇ, ਕਿਹੜੇ ਕਿਹੜੇ ਸੋਹਣੇ। ਆਹ ਨਸਲਾਂ ਪਤਾ ਨਹੀਂ ਇੰਡੀਆ ਹੈਗੀਆਂ ਕਿ ਨਹੀਂ ਹੈਗੀਆਂ। ਕਿਸਾਨ ਦਾ ਪੁੱਤ ਆ, ਮੈਨੂੰ ਵੀ ਰੂਹ ਨੂੰ ਸ਼ਾਂਤੀ ਮਿਲਦੀ ਜਦੋਂ ਇਹੋ ਜਿਹੀ ਵੀਡੀਓ ਬਣਾਉਂਦਾ ਜਾਂ ਇਹਨਾਂ ਜਾਨਵਰਾਂ 'ਤੇ ਬੋਲਦਾ, ਕਿਉਂਕਿ ਅਸੀਂ ਖੁਦ ਬੜੀਆਂ ਗਾਵਾਂ ਚੋਂਦੇ ਰਹੇ ਹਾਂ ਅਤੇ ਨਿਭਾਉਂਦੇ ਰਹੇ ਹਾਂ। ਇੱਥੇ ਮੱਝਾਂ ਨਹੀਂ ਜੇ ਹੁੰਦੀਆਂ, ਸਿਰਫ ਗਾਵਾਂ ਹੁੰਦੀਆਂ, ਕਿਉਂਕਿ ਇਹਨਾਂ ਦੇ ਵਾਲ ਆ ਅਤੇ ਬਰਫਾਂ ਵਿੱਚ ਇਹ ਕਰ ਲੈਂਦੀਆਂ ਆਪਣੇ ਆਪ ਨੂੰ ਸੈੱਟ ਵੀ, ਮਤਲਬ ਠੰਡ ਨਹੀਂ ਲੱਗਦੀ ਇਹਨਾਂ ਨੂੰ। ਇਹਨਾਂ ਗਾਵਾਂ ਦਾ ਮੀਟ ਵੀ ਗੋਰੇ ਖਾ ਜਾਂਦੇ ਆ। ਅਤੇ ਆਹ ਵੱਛੇ ਵੇਖੋ ਤੁਸੀਂ ਕਿਹੜੇ ਕਿਹੜੇ ਪਲੇ ਆ, ਖੁੱਲ੍ਹੇ ਸਮਾਨਾਂ ਦੇ ਵਿੱਚ ਚੁਗਣ ਡੀਆਂ। ਇਹ ਦਿੰਦੀਆਂ ਵਾ ਕੁਇੰਟਲ ਕੁਇੰਟਲ ਦੁੱਧ। ਉਹ ਪਰਾਂ ਜੰਗਲ ਦੇ ਵਿੱਚ ਹੋਰ ਵੀ ਕਾਫੀ ਗਾਵਾਂ ਚੁਗਣ ਡੀਆਂ, ਗਊ ਮਾਤਾ ਕਹਿ ਸਕਦੇ ਹਾਂ। ਬਾਬੇ ਪਾਲੇ ਨੇ ਬਹੁਤ ਸੇਵਾ ਕੀਤੀ ਗਊ ਮਾਤਾ ਦੀ। ਅਤੇ ਜਿਹੜੇ ਬਿਆਸ ਦੇ ਏਰੀਏ ਦੇ, ਮੈਂ ਵੀ ਸੇਵਾ ਕਰਕੇ ਦੱਸਦੇ ਸੀ, ਕਹਿੰਦੇ ਵੀ ਇੱਦਾਂ ਕਿੱਲਿਆਂ ਦੇ ਕਿੱਲੇ ਲੋਕ ਕਮਾਦ ਚਰੀਆਂ ਬਾਬਾ ਜੀ ਨੂੰ ਸੱਦ ਕੇ ਕਹਿੰਦੇ ਹੁੰਦੇ ਵੀ ਆਪਣੇ ਪਸ਼ੂ ਇੱਥੇ ਚਗਾਉਣ ਲਈ ਲੈ ਕੇ ਆਓ, ਪੜਾਅ ਬਣਾਓ, ਨਿਹੰਗਾ ਸਿੰਘਾਂ ਦੀ ਸੇਵਾ ਹੁੰਦੀ ਸੀ। ਅਤੇ ਕਈ ਕਈ ਐਡੇ ਬੇਕਦਰੇ ਬੇਦਰਦੇ, ਕਈ ਐਡੇ ਕਰੂਰਤਾ ਵਾਲੇ ਕਿ ਜਿਹੜੇ ਡਾਂਗਾ ਫੜ ਕੇ ਬੈਠੇ ਹੁੰਦੇ ਸੀ ਕਿ ਬਾਬੇ ਦੇ ਜੇ ਜਾਨਵਰ ਆਏ ਤਾਂ ਅਸੀਂ ਵੜਨ ਨਹੀਂ ਦੇਣੇ। ਅਤੇ ਮੈਨੂੰ ਪਤਾ ਕਿ ਮੈਂ ਇੱਕ ਵਾਰੀ ਇੰਡੀਆ ਗਿਆ ਹਾਂ ਇੱਥੋਂ ਆਸਟਰੀਆ ਤੋਂ, ਅਤੇ ਉਦੋਂ ਦੇਸੀ ਜਿਹਾ ਜੁਗਾੜ ਦੇਖਿਆ ਸੀਗਾ ਵੀ ਜਿੱਦਾਂ ਲੱਦ ਲੱਦ ਕੇ ਲਿਆਂਦੀਆਂ ਗਾਵਾਂ। ਅਤੇ ਆਹ ਜ਼ਰੂਰ ਹੈ, ਇੱਕ ਗੱਲ ਹੋਰ ਮੇਰੇ ਕੋਲ ਝੂਠ ਬੋਲ ਹੋ ਗਈ, ਮੱਝਾਂ ਨਹੀਂ ਹੁੰਦੀਆਂ, ਪਰ ਆਹ ਜੰਗਲੀ ਮੱਝਾਂ, ਨੀਲੀਆਂ ਮੱਝਾਂ ਹੈਗੀਆਂ ਬਾਬੂ। ਆਹ ਵੇਖੋ, ਇਸ ਏਰੀਏ 'ਚ ਹੈਗੀਆਂ ਆਹ ਜੰਗਲੀ ਮੱਝਾਂ। ਇਹਨਾਂ ਦੀ ਗੋਰਿਆਂ ਦੀ ਇੱਕ ਚੀਜ਼ ਬਹੁਤ ਵਧੀਆ ਕਿ ਕੁਦਰਤ ਨੂੰ ਨਹੀਂ ਛੇੜਿਆ ਇਹਨਾਂ ਨੇ, ਧੱਕਾ ਨਹੀਂ ਕੀਤਾ ਉਹਦੇ ਨਾਲ। ਆਹ ਉਹ ਕੁੱਲੀ ਪਾਈ ਆ ਵਿੱਚ ਅਤੇ ਇੱਧਰ ਵੀ ਜਾਨਵਰ ਚੁਗਣ ਡੇ ਆ, ਮੱਝਾਂ ਗਾਵਾਂ ਚੁਗਣ ਡੀਆਂ ਵਿੱਚ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਬਾਬਿਓ, ਅੰਦਰ ਜੰਗਲ ਆ, ਜੰਗਲ ਦੇ ਵਿੱਚ ਮੱਝਾਂ। ਜਿਹੜੀਆਂ ਮੱਝਾਂ ਦੀ ਮੈਂ ਗੱਲ ਕਰਦਾ, ਕਈ ਭਰਾਵਾਂ ਨੇ ਨਾ ਬੜਾ ਨੁਕਸ ਬੜਾ ਕੱਢਣਾ, ਤੂੰ ਪਹਿਲਾਂ ਆਹ ਬੋਲਿਆ ਫਿਰ ਆਹ ਬੋਲਿਆ। ਉਹ ਮੈਂ ਕਿਤੇ ਪੱਤਰਕਾਰ ਨਹੀਂ ਗਾ, ਮੈਂ ਪ੍ਰੋਫੈਸਰ ਨਹੀਂ ਗਾ, ਮੈਂ ਵੀ ਪੇਂਡੂ ਜਿਹਾ ਹੀ ਹਾਂ। ਗੱਲ ਇੱਦਾਂ ਕਿ ਤੁਹਾਨੂੰ ਸ਼ਾਇਦ ਯਾਦ ਹੋਣਾ ਵੀ ਇੱਕ ਸਲਮਾਨ ਖਾਨ ਨੇ ਸ਼ਿਕਾਰ ਕੀਤਾ ਸੀ ਨੀਲੀਆਂ ਮੱਝਾਂ ਦਾ ਸ਼ਾਇਦ। ਨੀਲੀ ਨੀਲੀਆਂ ਮੱਝਾਂ ਹੁੰਦੀਆਂ ਜਿਹੜੀਆਂ ਵੱਡੇ ਵੱਡੇ ਸਿੰਗਾਂ ਵਾਲੀਆਂ, ਉਹਦਾ ਸ਼ਿਕਾਰ ਸ਼ਾਇਦ ਕੀਤਾ ਸੀਗਾ। ਇਹ ਉਹ ਜੰਗਲੀ ਮੱਝਾਂ ਹੈਗੀਆਂ ਵਾ, ਪਰ ਇਹ ਘਰਾਂ ਦੇ ਵਿੱਚ ਨਹੀਂ ਪਾਲਦੇ। ਉਹ ਕੁਦਰਤੀ ਨਸਲ ਜ਼ਰੂਰ ਹੈਗੀ ਆ, ਜਿੱਦਾਂ ਡਾਇਨਾਸੌਰ ਦੀ ਨਸਲ ਸੀ, ਇੱਦਾਂ ਨੀਲੀਆਂ ਮੱਝਾਂ ਦੀ ਵੀ ਆ, ਪਰ ਉਹ ਜੰਗਲਾਂ 'ਚ ਵੱਖ ਰਹਿੰਦੀਆਂ। ਤੇ ਜਿਹੜੇ ਇਹਨਾਂ ਗੋਰਿਆਂ ਨੇ ਆ ਵੇਖੋ ਸੇਬਾਂ ਦੇ ਬੂਟੇ ਕਿੱਦਾਂ, ਉਹ ਜਾਨਵਰ ਘਰਾਂ ਦੇ ਵਿੱਚ ਦੁੱਧ ਵਾਸਤੇ ਬੱਕਰੀਆਂ ਹੈਗੀਆਂ, ਭੇਡਾਂ ਹੈਗੀਆਂ ਤੇ ਸੂਰ ਬਹੁਤ ਆ ਇੱਥੇ। ਆਹ ਦੇਖੋ ਕਿੱਡਾ ਕਿੱਡਾ ਫੁਲਹਾਰਾ ਬੂਟਾ ਵਾ, ਕਿੱਦਾਂ ਸੇਬ ਲੱਗੇ ਆ। ਟਾਈਮ ਹੀ ਨਹੀਂ ਖਾਣ ਦਾ, ਨਾ ਝਾੜਨ ਦਾ, ਨਾ ਕੁਛ ਇੱਦਾਂ ਦਾ। ਇੱਕ ਮੈਨੂੰ ਚੇਤਾ ਆਉਂਦਾ, ਬੜਾ ਮਜ਼ਾ ਆਉਂਦਾ ਹੁੰਦਾ ਸੀ ਜਦੋਂ ਨਾ ਕਣਕ ਬੀਜਣੀ ਤੇ ਐਦਾਂ ਤੇਰ ਪਾਉਣੀ, ਚੌਰ ਪਾਉਣੀ, ਸੁਹਾਗਾ ਮਾਰਨਾ, ਫਿਰ ਬੀ ਖਿਲਾਰਨਾ, ਖਾਰ ਖਿਲਾਰਨੀ, ਉੱਥੇ ਚਾਹ ਆ ਜਾਣੀ ਪੀਣ ਨੂੰ, ਉੱਥੇ ਰੋਟੀ ਆ ਜਾਣੀ ਖਾਣ ਨੂੰ। ਐਦਾਂ ਦਾ ਬੜਾ ਜੁਗਾੜ ਸੈੱਟ ਹੁੰਦਾ ਸੀ ਨਾ। ਉਹ ਚੀਜ਼ਾਂ ਚੇਤੇ ਆ ਜਾਂਦੀਆਂ। ਹੁਣ ਇਹ ਨਾ ਸੋਚਿਓ ਵੀ ਤੈਨੂੰ ਜੇ ਜ਼ਿਆਦਾ ਚੇਤਾ ਆਉਂਦਾ ਪਿੰਡ ਆ ਜਾ। ਗੱਲ ਜਿਹੜਾ ਹੁਣ ਘਰ ਛੱਡਤਾ ਛੱਡਤਾ, ਪਰ ਆਪਣੀ ਜਿਹੜੀ ਚੀਜ਼ ਉੱਥੇ ਹੰਢੀ ਵਰਤੀ ਉਹਨੂੰ ਚੇਤੇ ਰਹੇ। ਬਜ਼ੁਰਗਾਂ ਨੂੰ ਵੀ ਚੇਤੇ ਕਰੀਦਾ, ਆਪਣੇ ਡੰਗਰ ਵੱਛੇ ਨੂੰ ਵੀ ਚੇਤੇ ਕਰੀਦਾ, ਆਪਣਾ ਹਰ ਇੱਕ ਚੀਜ਼ ਨੂੰ ਚੇਤੇ ਕਰੀਦਾ। ਆਹ ਹੁਣ ਜਦੋਂ ਚੇਤੇ ਆ ਆਉਂਦੀਆਂ ਜ਼ਮੀਨਾਂ ਦੇਖਦੀਆਂ ਤੇ ਫਿਰ ਕਹਿਣਾ ਕਹਿਣਾ ਬਣਦਾ।